ਭਾਜਪਾ ਵਰਕਰ ਹਰਿੰਦਰਪਾਲ ਸਿੰਘ ਹਰਪਾਲ ਅਤੇ ਕਿਸਾਨ ਵਿਚਾਲੇ ਹੋਈ ਝੜਪ 'ਚ ਕਿਸਾਨ ਦੀ ਮੌਤ ਹੋ ਗਈ। ਕਿਸਾਨ ਦੀ ਮੌਤ ਤੋਂ ਬਾਅਦ ਲੋਕ ਸਭਾ ਕਾਂਗਰਸ ਦੇ ਉਮੀਦਵਾਰ ਧਰਮਵੀਰ ਗਾਂਧੀ ਦਾ ਬਿਆਨ ਆਇਆ ਸਾਹਮਣੇ।
ਭਾਜਪਾ ਸਰਕਾਰ ਨੇ ਪ- ਬ- ਭਾਜਪਾ ਸਰਕਾਰ ਭਾਜਪਾ ਦੀ ਜੋ ਨੁਮਾਇੰਦਾ ਹੈਗੀ ਹੈ ਇੱਥੇ ਲੋਕ ਸਭਾ ਦੇ ਵਾਸਤੇ ਸ਼੍ਰੀਮਤੀ ਪਰਨੀਤ ਕੌਰ ਕਿਸੇ ਪਿੰਡ 'ਚ ਰੈਲੀ ਕਰਨ ਗਏ ਸੀਗੇ। ਕਿਸਾਨਾਂ ਨੇ ਆਪਣੇ ਐਲਾਨੀਆ ਪ੍ਰੋਗਰਾਮ ਦੇ ਮੁਤਾਬਕ ਉਹਨਾਂ ਦਾ ਵਿਰੋਧ ਕੀਤਾ ਹੈਗਾ। ਉਸ ਵਿਰੋਧ ਦੌਰਾਨ ਪੁਲਿਸ ਵੱਲੋਂ ਤੇ ਇੱਕ ਹੋਰ ਸ਼ਖਸ ਵੱਲੋਂ, ਅ, ਜਿਸ ਦਾ ਨਾਮ ਹਰਿੰਦਰਪਾਲ ਸਿੰਘ ਹੈਗਾ ਤੇ ਹਰਵਿੰਦਰਪਾਲ ਸਿੰਘ ਹੈ, ਉਹਨਾਂ ਵੱਲੋਂ ਧੱਕੇ ਮਾਰ ਕੇ ਇੱਕ ਕਿਸਾਨ ਨੂੰ ਡੇਗ ਦਿੱਤਾ ਗਿਆ ਔਰ ਡਿੱਗਣ ਸਾਰ ਉਸ ਦੀ ਮੌਤ ਹੋ ਗਈ ਹੈਗੀ ਹੈ। ਇਹ ਸ਼ਰੇਆਮ ਇੱਕ ਕਤਲ ਹੈਗਾ ਹੈ ਜਿਹੜਾ ਕਿ ਜਿਸ ਦੇ ਵਾਸਤੇ ਇਹ ਬ- ਸ਼੍ਰੀਮਤੀ ਪਰਨੀਤ ਕੌਰ ਤੇ ਉਹ ਹਰਵਿੰਦਰਪਾਲ ਸਿੰਘ ਤੇ ਜਿਹੜੇ ਉਸ ਵੇਲੇ ਦੇ ਸੋ- ਜੋ ਜੋ- ਜੋ ਉਹਨਾਂ ਦਾ ਸਿਕਿਉਰਿਟੀ ਸਟਾਫ ਹੈਗਾ ਉਹ ਜ਼ਿੰਮੇਵਾਰ ਹੈ। ਜਿਵੇਂ ਲੋਕਾਂ ਨੇ ਦੱਸਿਆ ਹੈਗਾ, ਜੋ ਚਸ਼ਮਦੀਦ ਗਵਾਹ ਨੇ, ਉਹਨਾਂ ਨੇ ਜਿਸ ਜਿਸ ਤਰ੍ਹਾਂ ਘਟਨਾ ਨੂੰ ਬਿਆਨ ਕੀਤਾ, ਉਸ ਮੁਤਾਬਕ ਇਹ ਕਿਸਾਨ ਬਿਲਕੁਲ ਤੰਦਰੁਸਤ ਸੀਗਾ, ਤੇ ਤਾਂ ਹੀ ਮੁਜ਼ਾਹਰਾ ਕਰਨ ਗਿਆ ਸੀ ਉੱਥੇ, ਤਾਂ ਹੀ ਰੋਸ ਪ੍ਰਗਟਾਉਣ ਗਿਆ ਸੀਗਾ। ਪਰ ਜੋ ਇਸ ਤਰ੍ਹਾਂ ਨਾਲ ਇਸ ਇਹਨਾਂ ਦੀ ਮੌਤ ਹੋਈ ਹੈ, ਜਿਸ ਤਰ੍ਹਾਂ ਇਹ- ਇਹ ਜਿਹਨੂੰ ਮੈਂ ਕਤਲ ਹੀ ਕਹਿ ਸਕਦਾ ਹੈਗਾ, ਤੇ ਇਹਦੀ ਜਿਹੜੀ ਅ, ਫੌਰੀ ਜਾਂਚ ਹੋਣੀ ਚਾਹੀਦੀ ਹੈ ਔਰ ਜੋ ਦੋਸ਼ੀ ਨੇ ਉਹਨਾਂ ਨੂੰ ਮਤਲਬ ਤਿੰਨ ਸੌ ਸੱਤ ਦਾ ਮੁਕੱਦਮਾ ਚਲਾ ਕੇ ਤੇ ਤਿੰਨ ਸੌ ਦੋ ਦਾ ਦਫ- ਅ, ਇਰਾਦਾ ਕਤਲ ਦਾ ਮੁਕੱਦਮਾ ਚਲਾ ਕੇ ਉਹਨਾਂ ਤੇ ਮਤਲਬ ਪਰਚਾ ਦਰਜ ਹੋਣਾ ਚਾਹੀਦਾ ਸਮੇਤ ਸ਼੍ਰੀਮਤੀ ਪਰਨੀਤ ਕੌਰ ਦੇ, ਤੇ ਉਹ ਇਹ ਔਰ ਕਿਸਾਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਮੁਆਵਜ਼ਾ ਮਿਲਣਾ ਚਾਹੀਦਾ। ਇੱਕ ਪਰਿਵਾਰ ਨੂੰ ਇੱਕ ਯੋਗ ਜੀ ਹੈਗਾ ਉਹਦੇ ਲੋੜ ਵਾਸਤੇ ਉਹ ਨੌਕਰੀ ਮਿਲਣੀ ਚਾਹੀਦੀ ਹੈਗੀ ਹੈ। ਔਰ ਅੱਗੇ ਵਾਸਤੇ ਮੈਂ ਕਿਸਾਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਜੇ ਯੂਨੀਅਨ ਦਾ ਫੈਸਲਾ ਹੈਗਾ ਉਸ ਤੇ ਫੁੱਲ ਚੜਾਉਣ ਔਰ ਜੋ ਸੰਗਠ ਜੋ ਇੱਕ ਸੰਗਠਨ ਦਾ ਫੈਸਲਾ ਉਹਦੀ ਉਹੀ ਮੰਨਣ, ਨਾ ਕਿ ਆਪਣੀ ਆਪ- ਆਪਣੀ ਖੁਦ ਦੀ ਮਤਲਬ ਮਰਜ਼ੀ ਕਰਕੇ ਉਹਨਾਂ ਦੀ ਜਿਹੜਾ ਡਿਸਿਪਲਿਨ ਹੈ ਜਥੇਬੰਦੀ ਦਾ ਉਹ ਭੰਗ ਕਰਨ। ਵੀ ਪਰਿਵਾਰ ਨੂੰ ਮਿਲੇ, ਪਰਿਵਾਰ ਦਾ ਬਹੁਤ ਬੁਰਾ ਬੁਰਾ ਹਾਲ ਹੈ, ਰੋ ਰੋ ਕੇ ਬੁਰਾ ਹਾਲ ਹੈ ਜੀ, ਦੁਖੀ ਹੈ ਪਰਿਵਾਰ। ਚੰਗਾ ਭਲਾ ਬੰਦਾ ਬਾਹਰ ਗਿਆ ਤੇ ਅੱਜ ਵੀ ਡੈੱਡ ਬੋਡੀ ਹਸਪਤਾਲ 'ਚ ਪਈ ਹੈ ਜੀ। ਇਨਕੀ ਪੈਂਹਠ ਸਾਲ ਉਮਰ ਸੀਗੀ। ਬੱਚੇ ਤਾਂ ਦੋ ਦੇਖੇ ਨੇ ਜੀ, ਬਾਕੀ ਹਾਂਜੀ ਸੁਰਿੰਦਰਪਾਲ ਸਿੰਘ, ਸੁਰਿੰਦਰਪਾਲ ਸਿੰਘ, ਪਿੰਡ ਆਕੜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਮੰਦਭਾਗੀ ਘਟਨਾ ਹਨਾ, ਇੱਕ ਕਿਸਾਨ ਆਗੂ, ਦੇਖੋ ਹਰ ਇੱਕ ਨੂੰ ਹੱਕ ਹੈ ਸਵਾਲ ਕਰਨ ਦਾ, ਜਵਾਬ ਦੇਣ ਦਾ, ਅਸੀਂ ਵੀ ਦੇ ਰਹੇ ਹਾਂ, ਇਹ ਵੀ ਦੇਣ। ਜਿਹੜੀਆਂ ਮੇਖਾਂ ਬਾਰਡਰਾਂ ਤੇ ਲਾਈਆਂ ਸੀ, ਠੀਕ ਹੈ, ਹੁਣ ਲੋਕਾਂ ਨੇ ਆਪਦੇ ਘਰਾਂ ਅੱਗੇ ਲਾ ਲਈਆਂ। ਜੋ ਜੈਸਾ ਕਹਿੰਦੇ ਵੀ ਜੈਸੀ ਕਰਨੀ ਵੈਸੇ ਭਰਨੀ ਵਾਲਾ ਕੰਮ ਹੈ। ਕਿਸੇ ਟਾਈਮ ਅਸੀਂ ਮਿੰਨਤਾਂ ਕੱਢਦੇ ਸੀ, ਕਿਸਾਨ ਮਿੰਨਤਾਂ ਕੱਢਦੇ ਸੀ ਵੀ ਅਸੀਂ ਮਿਲਣਾ, ਅਸੀਂ ਮਿਲਣ ਲਈ ਆ ਰਹੇ ਹਾਂ, ਤੇ ਹੁਣ ਇਹ ਲੋਕਾਂ ਦੀਆਂ ਮਿੰਨਤਾਂ ਕੱਢਦੇ ਫਿਰਦੇ ਨੇ ਅਸੀਂ ਮਿਲਣ ਲਈ ਆ ਰਹੇ ਹਾਂ। ਸਵਾਲ ਜਵਾਬਾਂ ਤੋਂ ਭੱਜਣਾ ਨਹੀਂ ਚਾਹੀਦਾ, ਦੇਣੇ ਚਾਹੀਦੇ ਨੇ ਹਰ ਇੱਕ ਟਾਈਮ। ਮਾਨ ਸਾਹਿਬ ਲੋਕਾਂ ਨੂੰ ਦੂਰੋਂ ਆਵਾਜ਼ ਮਾਰ ਕੇ ਕਹਿੰਦੇ ਨੇ ਭਾਈ ਜੇ ਕੋਈ ਗੱਲ ਆ ਤੁਹਾਨੂੰ ਦੱਸ ਦਿਓ, ਤੁਸੀਂ ਆਪਾਂ ਹਰ ਰੋਜ਼ ਰੈਲੀਆਂ ਦੇਖਦੇ। ਸੋ ਬਹੁਤ ਮੰਦਭਾਗੀ ਘਟਨਾ, ਨਿੰਦਣਯੋਗ ਘਟਨਾ, ਇਸ ਤਰ੍ਹਾਂ ਨਹੀਂ ਸੀ ਹੋਣਾ। ਪਰ ਦੌਰਾ ਲਖੀਮਪੁਰ ਖੀਰੀ ਜਿਹੜਾ ਯਾਦ ਕਰਾਤਾ।
ਵੀਡੀਓ ਸਾਹਮਣੇ ਆ ਰਹੀਆਂ ਨੇ ਤੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਆ ਉਹ ਜ਼ਰੂਰ ਕੀਤੀ ਜਾਏਗੀ ਤੇ ਭਰਾ ਦਾ ਜਿਹੜਾ ਸਤਿਕਾਰ ਆ, ਜੋ ਕਹਿ ਲਈਏ ਮਾਨ ਸਨਮਾਨ ਹੈ, ਇੱਕ ਸਰਦਾ ਕਹਿ ਲਈਏ ਆਪਾਂ ਸਾਰੇ। ਮੈਂ ਤਾਂ ਦੇਖਿਆ ਕਿ ਮੇਰਾ ਅੱਜ ਸਾਰਾ ਹਲਕਾ ਘਨੌਰ, ਰਾਜਪੁਰਾ, ਹਰ ਇੱਕ ਬੰਦੇ, ਸਾਰੇ ਕਿਸਾਨ ਆਗੂ, ਮਾੜੀ ਜੀ ਜਿਹਨੂੰ ਵੀ ਪਤਾ ਲੱਗਿਆ ਹਰ ਇੱਕ ਨੇ ਆ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ।
ਗੁਰਲਾਲ ਜੀ, ਪਰਨੀਤ ਕੌਰ ਨੂੰ ਕਿਹਾ ਜਾ ਰਿਹਾ ਕਿ ਇਹ ਹਾਰਟ ਅਟੈਕ ਹੋਇਆ ਹੈ, ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਈ ਹੈ।
ਹਾਰਟ ਅਟੈਕ
ਧਰਮਵੀਰ ਗਾਂਧੀ ਦੇ ਇਹਦੇ ਉੱਪਰ ਬਿਆਨ ਆਇਆ ਕਿ ਉੱਥੇ ਤੱਕ ਭਾਜਪਾ ਵਰਕਰਾਂ ਨਾਲ ਇਹਨਾਂ ਦੀ ਧੱਕਾ ਮੁੱਕੀ ਹੋਈ।
ਨਹੀਂ, ਬਿਲਕੁਲ ਜੀ, ਵੀਡੀਓ ਸਾਹਮਣੇ ਆਈ ਹੋਈ ਹੈ। ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਜੋ ਪਰਿਵਾਰ ਸਾਰੇ ਨਾਲ ਸੀ, ਕਿਹੜਾ ਇੱਕ ਜਣਾ ਤਾਂ ਹੈ ਨਹੀਂਗਾ, ਕੋਈ ਘੱਟੋ ਘੱਟ ਸੌ ਜਣਾ ਸੀ ਨਾਲ, ਸੌ ਜਣਾ ਵਿਟਨੈਸ ਤਾਂ ਸੌ ਜਣਾ ਪਹਿਲਾਂ ਹੀ ਹੈਗਾ ਨਾਲ। ਜੋ ਵੀ ਬਣਦੀ ਕਾਰਵਾਈ ਆ ਉਹ ਜ਼ਰੂਰ ਹੋਣੀ ਚਾਹੀਦੀ ਆ। ਪਰਿਵਾਰ ਨੂੰ ਜਿਹੜਾ ਮਾਨ ਸਾਹਿਬ ਵੱਲੋਂ ਵੀ ਹਰ ਇੱਕ ਦੇ ਨਾਲ ਦੁੱਖ ਵੀ ਸਾਂਝਾ ਕੀਤਾ ਗਿਆ। ਸਾਰੇ ਬੰਦੇ, ਸਾਰੀਆਂ ਪਾਰਟੀਆਂ ਆਈਆਂ, ਸਾਰੇ ਪਾਰਟੀ।
ਕਿਸਾਨਾਂ ਵੱਲੋਂ ਕਿਹਾ ਮ੍ਰਿਤਕ ਨੂੰ ਵੀ ਸਾਨੂੰ ਲੈਣੇ, ਅਸੀਂ ਧੱਕੇ ਨਾਲ ਲੈ ਕੇ ਆਏ ਮ੍ਰਿਤਕ ਨੂੰ।
ਉੱਥੇ ਨਹੀਂ, ਉੱਥੇ ਉੱਥੇ ਮਾਹੌਲ ਹੀ ਇਦਾਂ ਦਾ ਬਣਾ ਦਿੱਤਾ ਗਿਆ ਬੀਜੇਪੀ ਵੱਲੋਂ। ਉੱਥੇ ਨਾਲ ਸੀ ਕਿਉਂਕਿ ਸੈਂਟਰ ਦੀ ਸਿਕਿਉਰਿਟੀ ਉਹਨਾਂ ਦੇ ਕੋਲੇ ਫੋਰਸ ਆ, ਕਿਉਂਕਿ ਪਹਿਲਾਂ ਰਹੇ ਨੇ, ਰਾਜ ਦੇ ਵਿੱਚ ਰਹੇ ਨੇ। ਮੈਡਮ ਕਿਹੜਾ ਅੱਜ ਪਹਿਲੀ ਵਾਰੀ ਆਏ ਨੇ, ਪਰਨੀਤ ਕੌਰ ਤਾਂ ਲੰਮੇ ਸਮੇਂ ਤੋਂ ਨੇ। ਤੇ ਮੈਨੂੰ ਲੱਗਦਾ ਕਿ ਸਿਕਿਉਰਿਟੀ ਜਿਹੜੀ ਆ ਉਹ ਵੀ ਵਿਡਰਾਅ ਕਰਨੀ ਚਾਹੀਦੀ ਹੈ, ਕਿਉਂਕਿ ਜੇ ਬਦਸਲੂਕੀ ਕਰਦੀ ਆ ਦੂਜੀਆਂ ਸਟੇਟਾਂ ਦੀ ਸਿਕਿਉਰਿਟੀ ਨੇ ਆ ਕੇ ਜਿਹੜਾ, ਉਹਨੂੰ ਕੀ ਪਤਾ ਕਿਸਾਨ ਕੌਣ, ਉਹਨੂੰ ਤੇ ਹਰ ਇੱਕ ਬੰਦਾ, ਕਿਉਂਕਿ ਆਪਣੇ ਜਿਹੜੇ ਨੌਜਵਾਨ ਨੇ, ਆਪਣੇ ਭਰਾ ਨੇ, ਉਹਨਾਂ ਨੂੰ ਪਤਾ, ਸੋ ਦੂਜੀਆਂ ਸਿਕਿਉਰਿਟੀ ਨੂੰ ਨਹੀਂ ਪਤਾ। ਆਪਾਂ ਆਮ ਤੌਰ ਤੇ ਦੇਖਦੇ ਹਾਂ ਇਦਾਂ ਦਾ ਹੀ ਇਹਨਾਂ ਨੇ ਸਾਡੇ ਨਾਲ ਬਾਰਡਰ ਬਾਰਡਰ ਤੇ ਵਤੀਰਾ ਕੀਤਾ ਸੀ ਤੇ ਹੁਣ ਜਿਹੜਾ ਬਾਰਡਰ ਤੋਂ ਹੁਣ ਸਾਡੇ ਘਰਾਂ ਦੇ ਵਿੱਚ ਆ ਕੇ ਵੀ ਸਾਡੇ ਨਾਲ ਵਤੀਰਾ ਕਰਨ ਲੱਗ ਪਏ। ਸੋ ਮੈਨੂੰ ਲੱਗਦਾ ਕਿ ਪਿੰਡਾਂ ਦੇ ਵਿੱਚ ਜਿਵੇਂ ਪਹਿਲਾਂ ਕਿਹਾ ਹੋਇਆ ਵੀ ਮੀਟਿੰਗਾਂ ਨਹੀਂ ਹੋਣਗੀਆਂ, ਤੇ ਜੇ ਕਿਸੇ ਦੇ ਵਿੱਚ ਪਿੰਡ ਵਿਰੋਧ ਕਰਦਾ ਤੇ ਨਹੀਂ ਜਾਣਾ ਚਾਹੀਦਾ।
ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲਬਾਤ ਹੋਈ, ਕੀ ਕਹਿੰਦੇ?
ਨਹੀਂ, ਬਿਲਕੁਲ ਜੀ, ਉਹ ਤਾਂ ਪਹਿਲਾਂ ਹੀ ਮੇਰਾ ਪਰਿਵਾਰ ਹੈ ਜੀ, ਉਹ ਤਾਂ ਪਹਿਲਾਂ ਹੀ ਆਪਣਾ ਹੀ ਪਰਿਵਾਰ ਆ। ਮੈਂ ਮੇਰੇ ਕੋਲ ਬਹੁਤ ਵਾਰੀ ਆਉਂਦੇ ਜਾਂਦੇ ਸੀ, ਹੋਰ ਬੜੇ ਮਸਲੇ ਆਪਣੇ ਹਲਕੇ ਦਾ ਕੋਈ ਵੀ ਮਸਲਾ ਹੁੰਦਾ ਕਿਸਾਨੀ। ਮਾਨ ਸਾਹਿਬ ਦਾ ਪਤਾ ਨਹੀਂ ਜੀ, ਉਹਨਾਂ ਦੀ ਗੱਲ ਹੋਈ ਹੈ, ਜੋ ਵੀ ਪ੍ਰੋਗਰਾਮ ਦਿੰਦੇ ਆ ਤਾਂ ਜ਼ਰੂਰ ਜਿਹੜਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ।
ਸਰ, ਮੇਰਾ ਨਾਮ ਜਸਵਿੰਦਰ ਸਿੰਘ, ਪਿੰਡ ਆਕੜੀ ਜੀ। ਸਰ, ਅਸੀਂ ਆਪਣਾ ਸੇਹਰਾ ਪਿੰਡ ਦੇ ਵਿੱਚ ਇੱਕ ਸਾਨੂੰ ਪਤਾ ਲੱਗਿਆ ਵੀ ਪਰਨੀਤ ਕੌਰ ਜਿਹੜੀ ਬੀਜੇਪੀ ਦੀ ਕੈਂਡੀਡੇਟ ਆ, ਉਹ ਪਿੰਡ ਸੇਹਰੇ ਦੇ ਵਿੱਚ ਪ੍ਰਚਾਰ ਵਾਸਤੇ ਆ ਰਹੀ ਆ। ਅਸੀਂ ਪੰਜੇ ਪਿੰਡ ਆਕੜੀ, ਸੇਹਰੀ, ਸੇਹਰਾ, ਤਖਤੂ ਮਾਜਰਾ ਤੇ ਪਵਰਾ, ਅਸੀਂ ਸਾਡੇ ਪਿੰਡਾਂ ਦੀ ਜ਼ਮੀਨ ਅਕਵਾਇਰ ਹੋਈ, ਤੁਹਾਨੂੰ ਪਤਾ ਕਿੱਡਾ ਚਰਚਿਤ ਮਾਮਲਾ ਜਿਹਦੇ ਵਿੱਚ ਸੱਤਰ ਬੰਦੇ ਦਾ ਐਫ ਆਈ ਆਰ ਹੋਈ ਆ। ਅਸੀਂ ਉਸ ਸੰਬੰਧ ਦੇ ਵਿੱਚ ਇਹਨਾਂ ਤੋਂ ਇੱਕ ਸਵਾਲ ਜਵਾਬ ਕਰਨ ਗਏ ਸੀ ਸ਼ਾਂਤਮਈ ਤਰੀਕੇ ਨਾਲ ਕਿ ਜਿਹੜੇ ਸਾਡੇ ਪੰਜ ਪਿੰਡ ਤੁਸੀਂ ਲੁੱਟੇ ਸੀ, ਪੰਜ ਪਿੰਡਾਂ ਦੀ ਤੁਸੀਂ ਜ਼ਮੀਨ ਅਕਵਾਇਰ ਕਰਾਈ ਸੀ ਪੰਚਾਇਤੀ ਲੈਂਡ ਗਿਆਰਾਂ ਸੌ ਏਕੜ, ਅਸੀਂ ਉਸ ਸੰਬੰਧ ਦੇ ਵਿੱਚ ਇਹਨਾਂ ਦਾ ਸਵਾਲ ਜਵਾਬ ਕਰਨਾ ਸੀ। ਤੁਸੀਂ ਮੁਆਵਜ਼ਾ ਐਲਾਨ ਕੀਤਾ ਸੀ ਵੀ ਗਰੀਬ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ। ਪੰਜ ਸੌ ਪਰਿਵਾਰ ਦੀ ਫਾਈਲ ਉਦੋਂ ਦੀ ਮੁਆਵਜ਼ੇ ਵਾਸਤੇ ਅਸੀਂ ਭਟਕਦੀ ਫਿਰ ਰਹੀ ਆ, ਕਿਉਂ ਨਹੀਂ ਮੁਆਵਜ਼ਾ ਦਿੱਤਾ? ਤੁਸੀਂ ਕਰਪਸ਼ਨ ਕਰਕੇ ਕਰੋੜਾਂ ਰੁਪਈਆ, ਵਿਜੀਲੈਂਸ ਦੇ ਵਿੱਚ ਕੇਸ ਆ, ਤੁਹਾਨੂੰ ਪਤਾ ਹੀ ਹੈ ਕਿੰਨੇ ਕਰੋੜਾਂ ਰੁਪਈਆ ਇਹਨਾਂ ਦੇ ਪਰਿਵਾਰਾਂ ਦੇ ਘਰਾਂ ਦੇ ਵਿੱਚ ਗਿਆ ਵੀ ਉਹ ਮ- ਜਿਹੜਾ ਮੁਆਵਜ਼ਾ ਤੁਸੀਂ ਕਿਉਂ ਨਹੀਂ ਦਿੱਤਾ ਹੈਗਾ ਤੇ ਉਹ ਜਿਹੜੀ ਕਰਪਸ਼ਨ ਆ ਤੁਸੀਂ ਕਿਵੇਂ ਖਿੱਚ ਖਿੱਚ ਕੇ ਲੈ ਗਏ, ਕਰੋੜਾਂ ਰੁਪਈਆ ਤੁਸੀਂ ਖਾ ਗਏ।
ਤੁਹਾਡੀ ਗੱਲ ਉੱਥੇ ਇਹ ਮਹਾਰਾਣੀ।
ਫੇਸ ਟੂ ਫੇਸ ਗੱਲ ਹੋਈ ਸੀ?
ਅਸੀਂ ਮਹਾਰਾਣੀ ਸਾਹਿਬ ਨੂੰ ਇੱਕ ਇਹ ਅਪੀਲ ਕੀਤੀ ਵੀ ਸਾਡੇ ਨਾਲ ਖੜ ਕੇ ਤੁਸੀਂ ਇੱਕ ਤਰੀਕੇ ਨਾਲ ਸਾਡੇ ਨਾਲ ਸਵਾਲ ਜਵਾਬ ਤਾਂ ਕਰ ਲਓ, ਪਰ ਉਹਨਾਂ ਨੇ ਸਾਡੀ ਸੁਣੀ ਨਹੀਂ। ਕਿਵੇਂ ਉਹਨਾਂ ਦੇ ਗੁੰਡਿਆਂ ਨੇ, ਤੁਸੀਂ ਦੇਖੋ ਵੀਡੀਓ ਦੇ ਵਿੱਚ ਕਿਵੇਂ ਗੁੰਡਿਆਂ ਨੇ ਸਾਨੂੰ ਦਰੜਿਆ। ਅਸੀਂ ਫੇਰ ਇੱਕ ਸ- ਕਿਸਾਨਾਂ ਨੂੰ ਅਪੀਲ ਸਾਰਿਆਂ ਨੂੰ ਕੀਤੀ ਵੀ ਕਿਸੇ ਨੇ ਹੱਥ ਨਹੀਂ ਚੱਕਣਾ ਹੈਗਾ। ਅਸੀਂ ਉਹਨਾਂ ਦੀ ਗੱਡੀਆਂ ਅੱਗੇ ਪੈ ਗਏ, ਗੱਡੀਆਂ ਅੱਗੇ ਪੈ ਗਏ ਵੀ ਸਾਡੇ ਉੱਪਰ ਨੂੰ ਲੰਘਾ ਲੈ ਜਾਓ। ਘੱਟੋ ਘੱਟ ਸਾਡਾ ਇਹਦਾ ਬਣਦਾ ਫਰਜ਼, ਜਦੋਂ ਤੁਸੀਂ ਸਾਡਾ ਗਿਆਰਾਂ ਸੌ ਕਿੱਲਾ ਤੁਸੀਂ ਕਰੋੜਾਂ ਰੁਪਏ ਲੁੱਟ ਕੇ ਲੈ ਗਏ, ਅਸੀਂ ਸਾਡੇ ਪਿੰਡ 'ਚ ਤੁਸੀਂ ਵੋਟ ਮੰਗਣ ਆਏ ਆ ਤਾਂ ਅਸੀਂ ਇੱਕ ਸਵਾਲ ਜਵਾਬ ਤਾਂ ਕਰ ਲਈਏ ਵੀ ਤੁਸੀਂ ਅਹ, ਸਾਨੂੰ ਦੱਸੋ ਸਾਡਾ ਮੁਆਵਜ਼ਾ ਕਿਉਂ ਨਹੀਂ ਰਿਹਾ ਹੈਗਾ, ਤੁਹਾਡਾ ਕਰੋੜਾਂ ਰੁਪਇਆ ਕਿਵੇਂ ਤੁਸੀਂ ਲੁੱਟ ਲੈ ਗਏ। ਸਾਡਾ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਵੋਟਾਂ ਵੇਲੇ ਹੀ ਅਸੀਂ ਪੁੱਛ ਸਕਦੇ ਹਾਂ, ਸਾਡੇ ਪਿੰਡਾਂ ਦੇ ਵਿੱਚ ਆਏ ਨੇ।
ਜਵਾਬ ਦਿੱਤਾ ਜੀ ਉਹਨਾਂ ਨੇ?
ਕੋਈ ਨਹੀਂ ਸੁਣੀ ਜੀ। ਗੱਡੀਆਂ ਦੇ ਸ਼ੀਸ਼ੇ ਚੜਾਏ ਹੋਏ ਆ, ਉਹਨਾਂ ਦੇ ਜਿਹੜੇ ਗੁੰਡੇ ਸੀ ਅੱਗੇ ਆਏ, ਇੱਕ ਇਹ ਹਰਿੰਦਰਪਾਲ ਦਾ ਪਤਾ ਲੱਗ ਰਿਹਾ ਵੀ ਇਹ ਚੰਦੂ ਮਾਜਰੇ ਦਾ ਭਾਣਜਾ ਹੈ, ਹੋਰ ਵੀ ਉਹਦੇ ਗੁੰਡੇ ਸੀ ਅੱਗੇ ਕੀਤੇ ਹੋਏ, ਤੇ ਉਹ ਖਾਕੀ ਵਰਦੀ ਵਾਲੇ ਜਿਹੜੀ ਸੈਂਟਰ ਦੀ ਸਿਕਿਉਰਿਟੀ ਆ, ਉਹਨਾਂ ਨੇ ਕਿਵੇਂ ਸਾਡੇ ਨਾਲ ਧੱਕਾ ਮੁੱਕੀ ਕਰੀ। ਉਹਨਾਂ ਕੋਲ ਦੂਜੇ ਡੰਡੇ ਸੀ, ਕਿਵੇਂ ਡੰਡੇ ਮਾਰੇ ਸਾਡੇ ਸਾਡੇ ਅਸੀਂ ਜਦੋਂ ਗੱਡੀਆਂ ਅੱਗੇ ਪੈ ਗਏ, ਸਾਡੇ ਠੁੱਡ ਮਾਰੇ ਆ। ਕੀ ਇੰਨੀ ਗੁੰਡਾਗਰਦੀ, ਇੰਨੀ ਨੇਰ ਕਰਦੀ, ਇੱਕ ਤਾਲੀਬਾਨੀ ਜਿਵੇਂ ਅਹ, ਰਾਜ ਹੁੰਦਾ, ਉਹ ਕੰਮ ਸਾਡੇ ਨਾਲ ਹੋਇਆ। ਅਹ, ਸਾਡੇ ਤੇ ਕਿਵੇਂ ਅਹ, ਅਤਿਆਚਾਰ ਕੀਤਾ ਗਿਆ, ਸਾਡਾ ਬੰਦਾ ਕਿਵੇਂ ਅਹ, ਤੁਸੀਂ ਦੇਖਿਆ ਕਿਵੇਂ ਸ਼ਹੀਦ ਹੋਇਆ, ਡਿੱਗਿਆ ਕਿਵੇਂ, ਕਿਵੇਂ ਉਹਨੂੰ ਧੱਕੇ ਮਾਰੇ ਗਏ ਆ। ਉਸ ਤੋਂ ਬਾਅਦ ਇੱਕ ਦੇਖੋ ਹੋਰ ਨੇਰ ਕਰਦੀ, ਬੰਦਾ ਡਿੱਗ ਗਿਆ ਨੀਚੇ, ਇਹਨਾਂ ਦੇ ਗੁੰਡਿਆਂ ਨੇ ਸਾਨੂੰ ਪੰਜ ਮਿੰਟ ਵਾਸਤੇ ਬੰਦਾ ਨਹੀਂ ਚੱਕਣ ਦਿਆ। ਉਹ ਬੰਦੇ ਨੂੰ ਅਸੀਂ ਕਿਵੇਂ ਅਸੀਂ ਵਿੱਚੋਂ ਘੜੀਸ ਕੇ ਕੱਢ ਕੇ ਲਗਾਇਆ ਰੌਲਾ ਪਾ ਪਾ ਕੇ। ਇੰਨੀ ਗੁੰਡਾਗਰਦੀ ਸਾਡੇ ਨਾਲ, ਇੰਨਾ ਅਤਿਆਚਾਰ।
ਫੱਟੜ ਹੋਏ ਆ ਜੀ?
ਇੱਕ ਜੀ ਸਾਡਾ ਭਰਾ ਸੁਰਿੰਦਰ ਸਿੰਘ ਆ ਸੇਰੀ ਤੋਂ, ਉਹਦੇ ਹੱਥ ਤੇ ਡੰਡਾ ਵੱਜਿਆ, ਹੱਥ ਸੋਜ ਆ ਗਈ। ਹੋਰਾਂ ਦੇ ਵੀ ਡੰਡੇ ਬਹੁਤ ਵੱਜਿਆ ਜੀ, ਹੁਣ ਤਾਂ ਪਤਾ ਲੱਗੂ। ਅਸੀਂ ਤਾਂ ਜਦੇ ਸਾਡੇ ਅਹ, ਭਰਾ ਨੂੰ ਅਸੀਂ ਤਾਂ ਲੈ ਕੇ ਦਮਾਦਮ ਗੱਡੀ 'ਚ ਲੈ ਕੇ ਆ ਗਏ।
ਜਿਹੜੇ ਸ਼ਹੀਦ ਹੋਏ ਆ ਕਿਸਾਨ, ਕਿਸਾਨ ਜਿਹੜੇ ਸ਼ਹੀਦ ਹੋਏ, ਉਹਨਾਂ ਦਾ ਕੀ ਨਾਮ ਹੈ?
ਅਸੀਂ ਮੌਕੇ ਤੇ ਸੀ ਜੀ, ਹਾਂਜੀ। ਸੁਰਿੰਦਰ ਸਿੰਘ ਆ ਜੀ, ਆਪਣਾ ਪਿੰਡ ਆਕੜੀ ਜੀ।
ਕਿੰਨੀ ਕੁ ਉਮਰ ਹੋ ਗਈ ਜੀ ਉਹਨਾਂ ਦੀ?
ਉਹਨਾਂ ਦੀ ਹੋਣੀ ਜੀ ਸਤਵੰਜਾ ਅਠਵੰਜਾ ਸਾਲ।
ਉਹ ਤੁਹਾਡੇ ਨਾਲ ਉੱਥੇ ਮੌਕੇ ਤੇ ਮੌਜੂਦ
ਮੌਕੇ ਤੇ ਸੀ, ਹਾਂਜੀ। ਸਾਡੇ ਉਹ ਸਾਡੇ ਸਤਿਕਾਰਯੋਗ ਦੇ ਪਿੱਛੇ ਖੜੇ ਸੀ, ਅੰਕਲ ਹੁਣੀ ਸਾਰੇ ਪਿੱਛੇ ਖੜੇ ਸੀ, ਅਸੀਂ ਮੁੰਡੇ ਮੁੰਡੇ ਅੱਗੇ ਪੈ ਗਏ ਗੱਡੀ ਦੇ ਵੀ ਕੋਈ ਗੱਲ ਨਹੀਂ, ਆਪਾਂ ਨੂੰ ਦਰੜ ਕੇ ਲੰਘ ਜਾਣ ਇਹ। ਪਰ ਮਹਾਰਾਣੀ ਸਾਹਿਬ ਨੇ ਗੱਡੀ ਬੈਕ ਕਰਨ ਲੱਗੀ, ਉਹਨਾਂ ਨੇ ਇੱਕ ਬੇਇੱਜ਼ਤੀ ਸਮਝੀ ਵੀ ਅਸੀਂ ਗੱਡੀ ਬੈਕ ਕਰ ਰਹੇ ਹਾਂ।
ਫਿਰ ਚਲੇ ਗਏ ਮਹਾਰਾਣੀ ਸਾਹਿਬ?
ਉਹਨਾਂ ਦੇ ਗੁੰਡਿਆਂ ਨੇ ਫਿਰ ਸਾਡੇ ਤੇ ਲਾਠੀ ਚਾਰਜ ਵੀ ਕਰਿਆ ਤੇ ਸਾਡੇ ਠੁੱਡ ਵੀ ਮਾਰਿਆ, ਤੇ ਉਹ ਬੰਦਾ ਫਿਰ ਉਹਦੇ ਵਿੱਚ ਜਿਹੜੇ ਲਾ- ਲਾਠੀ ਚਾਰਜ ਹੋਇਆ ਜਾਂ ਧੱਕੇ ਵੱਜੇ ਨੇ ਉਹਨਾਂ 'ਚ, ਉਹ ਬੰਦਾ ਸ਼ਹੀਦ ਹੋ ਗਿਆ।
ਕਿੱਥੇ ਲੈ ਕੇ ਆਏ ਉਹਨਾਂ ਨੂੰ?
ਅਸੀਂ ਜੀ ਦਮਾਦਮ ਜਲਦੀ ਗੱਡੀ ਅਸੀਂ ਅਹ, ਤੁਹਾਡੇ ਪਹਿਲਾਂ ਤਾਂ ਪੰਜ ਮਿੰਟ ਕੱਢਣੀ ਦੇ ਇਹਨਾਂ ਨੇ, ਫਿਰ ਅਸੀਂ ਇੱਥੇ ਏਪੀ ਜੈਨ ਰਾਜਪੁਰੇ ਹਸਪੀਟਲ ਦੇ ਵਿੱਚ ਆਇਆ। ਇੱਥੇ ਆਉਂਦੇ ਆਉਂਦੀ ਸਾਨੂੰ ਉੱਥੇ ਡੈੱਡ ਹੋ ਗਿਆ ਸੀ ਬੰਦਾ ਤਾਂ, ਸਾਨੂੰ ਆਉਂਦਿਆਂ ਦੇ ਪਤਾ ਲੱਗਾ ਸਰੀਰ ਠੰਡਾ ਹੋ ਗਿਆ, ਤੇ ਇੱਥੇ ਆ ਕੇ ਡਾਕਟਰ ਸਾਹਿਬ ਨੇ ਉਹਨਾਂ ਨੂੰ ਮ੍ਰਿਤਕ ਐਲਾਨਤਾ। ਤੇ ਅਸੀਂ ਇੱਕ ਤੁਹਾਡੇ ਮੀਡੀਆ ਵੀਰਾਂ ਦੇ ਨਾਲ ਦੇ ਜਰੀਏ ਇੱਕ ਅਪੀਲ ਕਰਦੇ ਹਾਂ ਪੰਜਾਬ ਦੀ ਜਨਤਾ ਨੂੰ ਤੇ ਹੋਰ ਸਟੇਟਾਂ ਦੀ ਜਨਤਾ ਨੂੰ ਵੀ ਵੀਰੋ, ਹੱਥ ਬੰਨ੍ਹ ਕੇ ਬੇਨਤੀ ਆ, ਇਸ ਭਰਾ ਨੂੰ ਸਾਡੇ ਨੂੰ ਸੱਚੀ ਸ਼ਰਧਾਂਜਲੀ ਤੁਹਾਡੀ ਇੱਕ ਇਹੀ ਹੋਊਗੀ, ਇਹਨਾਂ ਦਾ ਬੀਜੇਪੀ ਵਾਲਿਆਂ ਦਾ ਪਿੰਡਾਂ 'ਚ ਬਾਈਕਾਟ ਕਰੋ, ਇਹਨਾਂ ਨੂੰ ਪਿੰਡਾਂ 'ਚ ਵੜਨ ਨਾ ਦਿਓ। ਇਹ ਇਕੱਲੀ ਮੈਂ ਕਿਸਾਨਾਂ ਵੀਰਾਂ ਨੂੰ ਨਹੀਂ ਬੇਨਤੀ ਕਰ ਰਿਹਾ, ਇਹ ਮਜ਼ਦੂਰਾਂ ਭਰਾਵਾਂ ਨੂੰ, ਇਹ ਦੁਕਾਨਦਾਰ ਭਰਾਵਾਂ ਨੂੰ, ਛੋਟੇ ਜੋ ਵੀ ਕੰਮ ਕਰਦੇ ਨੇ, ਕਿੱਤੇ ਕਰਦੇ ਨੇ, ਕਿਉਂਕਿ ਇਹ ਅਸੀਂ ਜਿਹੜੀ ਗੱਲ ਸੀ ਇਹ ਮਜ਼ਦੂਰ ਭਰਾਵਾਂ ਦੀ ਕਰਨੀ ਸੀ। ਇਹ ਜਿਹੜਾ ਸਾਡੇ ਪੰਜ ਸੌ ਭਰਾ ਸੀ, ਐਸਸੀ ਭਾਈਚਾਰਾ, ਬੀਸੀ ਭਾਈਚਾਰਾ, ਖਾਸ ਕਰਕੇ ਐਸਸੀ ਬੀਸੀ ਭਾਈਚਾਰੇ ਨੂੰ ਅਪੀਲ ਕਰਦਾ ਵੀ ਵੀਰੋ, ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਅਸੀਂ ਤੁਹਾਡੀ ਗੱਲ ਕਰਨ ਵਾਸਤੇ ਇਹਨਾਂ ਨਾਲ ਸਵਾਲ ਜਵਾਬ ਕਰਨਾ ਸੀ ਮੁਆਵਜ਼ੇ ਦਾ, ਜਿਹੜਾ ਤੁਹਾਨੂੰ ਮੁਆਵਜ਼ੇ ਦਾ ਕੇਸ ਬਣਿਆ ਹੋਇਆ। ਬੇਨਤੀ ਕਰਦਾ ਵੀ ਇਹਨਾਂ ਨੂੰ ਪਿੰਡਾਂ 'ਚ ਪੂਰਨ ਬਾਈਕਾਟ ਕਰੋ। ਧੰਨਵਾਦ ਜੀ।